ਅੱਜ ਅਸੀਂ ਕਰਨ ਜਾ ਰਹੇ ਹਾਂ ਗੱਲ ਕਿ ਚੋਰਾਂ ਦੇ ਕਿਵੇਂ ਹੌਸਲੇ ਬੁਲੰਦ ਹੋਏ ਨੇ ਇਸ ਖੇਤਰ ਦੇ ਵਿੱਚ, ਕਿ ਰੋਜ਼ ਨਿੱਤ ਦੀਆਂ ਵਾਰਦਾਤਾਂ ਜਿਹੜੀਆਂ ਸੁਣਨ ਨੂੰ ਮਿਲ ਰਹੀਆਂ ਨੇ। ਕਦੇ ਵਾਲੀਆਂ ਲੱਥ ਗਈਆਂ ਨੇ, ਕਦੇ ਮੋਟਰਸਾਈਕਲ ਖੋਹਿਆ ਗਿਆ, ਕਦੇ ਗੋਲੀ ਕਾਂਡ ਹੋ ਗਿਆ। ਬਾਬਾ ਬਕਾਲਾ ਸਬ ਡਿਵੀਜ਼ਨ 'ਚ ਜੇਕਰ ਵੇਖਿਆ ਜਾਵੇ ਤਾਂ ਇਸ ਵੇਲੇ ਅਮਨ ਅਮਾਨ ਦੀ ਜਿਹੜੀ ਵਿਵਸਥਾ ਬਿਲਕੁਲ ਡਾਵਾਂਡੋਲ ਹੋਈ ਪਈ ਹੈ। ਲੋਕਾਂ ਦੇ ਵਿੱਚ ਬਹੁਤ ਦਹਿਸ਼ਤ ਪਈ ਪਈ ਆ। ਕੋਈ ਲੁਟੇਰੇ ਸ਼ਰੇਆਮ ਫਿਰਦੇ ਨੇ, ਸ਼ਰੇਆਮ ਚੋਰੀਆਂ ਹੋ ਰਹੀਆਂ ਨੇ, ਔਰਤਾਂ ਦੇ ਕੰਨਾਂ ਦੇ ਵਿੱਚੋਂ ਵਾਲੀਆਂ ਲਾਹੀਆਂ ਜਾ ਰਹੀਆਂ ਨੇ ਜਾਂ ਹੋਰ ਵਾਰਦਾਤਾਂ, ਜਿਵੇਂ ਕਿ ਬਿਆਸ ਵਿੱਚ ਹਾਲ ਹੀ ਵਿੱਚ ਜਿਹੜੀ ਆ ਗੋਲੀ ਕਾਂਡ ਚੱਲਿਆ, ਉੱਥੇ ਕੱਪੜਾ ਵਪਾਰੀ ਦੀ ਗੋਲੀ ਚੱਲੀ ਆ, ਉਹ ਵੀ ਜ਼ਖਮੀ ਹੋ ਗਿਆ। ਇਹਨਾਂ ਚੀਜ਼ਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਦਹਿਸ਼ਤ ਦਾ ਮਾਹੌਲ ਆ ਔਰ ਅਮਨ ਕਾਨੂੰਨ ਦੀ ਵਿਵਸਥਾ ਲੈ ਕੇ ਵੀ ਕਈ ਜਿਹੜੇ ਸਵਾਲ ਨੇ ਉਹ ਪੁਲਿਸ ਪ੍ਰਸ਼ਾਸਨ ਦੇ ਉੱਠ ਰਹੇ। ਅੱਜ ਅਸੀਂ ਕਰ ਰਹੇ ਹਾਂ ਸਰਕਾਰੀ ਐਲੀਮੈਂਟਰੀ ਸਕੂਲ ਛਾਪਿਆਂਵਾਲੀ ਦੀ ਗੱਲ, ਜਿੱਥੇ ਹੁਣ ਤੱਕ 15 ਦਿਨਾਂ ਦੇ ਵਿੱਚ 15 ਵਾਰੀ ਚੋਰੀ ਹੋ ਗਈ ਆ। ਭਾਵੇਂ ਕਿ ਇਸ ਸੰਬੰਧੀ ਇੱਥੋਂ ਦੇ ਮੁੱਖ ਅਧਿਆਪਕ ਨੇ ਇੱਥੋਂ ਦੀ ਪੰਚਾਇਤ ਨੂੰ, ਮੋਹਤਬਰਾਂ ਤੋਂ ਇਲਾਵਾ ਥਾਣਾ ਬਿਆਸ ਦੀ ਪੁਲਿਸ ਨੂੰ ਵੀ ਵੱਖ-ਵੱਖ ਸਮੇਂ ਤੇ ਸੂਚਿਤ ਕੀਤਾ, ਲੇਕਿਨ ਉਸ ਦੀ ਕੋਈ ਜਿਹੜੀ ਅਜੇ ਤੱਕ ਕੋਈ ਕਾਰਵਾਈ ਨਹੀਂ ਹੋ ਸਕੀ, ਨਾ ਹੀ ਕੋਈ ਚੋਰ ਜਿਹੜਾ ਅਜਿਹਾ ਵਾ ਪੁਲਿਸ ਵੱਲੋਂ ਕਾਬੂ ਕੀਤਾ ਗਿਆ। ਕੈਮਰਾਮੈਨ ਜੀ ਦਿਖਾਓਗੇ ਕਿਵੇਂ ਚੋਰਾਂ ਵੱਲੋਂ ਜਿਹੜੀਆਂ ਦੇਖੋ ਲੋਹੇ ਦੀਆਂ ਗਰਿੱਲਾਂ ਵੀ ਜਿਹੜੀਆਂ ਨੇ ਤੋੜ ਕੇ ਬਿਲਕੁਲ ਦੇਖੋ ਲੈ ਗਏ ਆ ਔਰ ਅਲਮਾਰੀਆਂ ਦੇ ਵਿੱਚੋਂ ਕਾਫੀ ਸਾਰਾ ਸਮਾਨ ਜਿਹੜਾ ਚੋਰੀ ਕੀਤਾ, ਜਿਹਦੇ 'ਚ 20 ਹੈੱਡਫੋਨ ਸੀਗੇ, ਉਹ ਵੀ ਤਕਰੀਬਨ ਉਹ ਨਾਲ ਲੈ ਗਏ ਆ। ਇੱਥੇ ਹੀ ਬਸ ਨਹੀਂ ਗੀ, ਔਰ ਤੁਹਾਨੂੰ ਦਿਖਾਉਂਦੇ ਹਾਂ ਕਿ ਛੱਤਾਂ ਦੇ ਉੱਪਰ ਦੇਖੋ ਕਿ ਜਿਹੜੇ ਕਮਰੇ ਦੇ ਵਿੱਚ ਬੱਚਿਆਂ ਵਾਸਤੇ ਪੱਖੇ ਲੱਗੇ ਹੋਏ ਸੀਗੇ, ਪੱਖੇ ਵੀ ਉਤਾਰ ਲਏ ਗਏ ਆ ਔਰ ਬੱਚਿਆਂ ਨੂੰ ਹੁਮਸ ਭਰੀ ਗਰਮੀ ਦੇ ਵਿੱਚ ਜਿਹੜੀ ਪੜ੍ਹਾਈ ਆ ਉਹ ਕਰਨੀ ਪੈ ਰਹੀ ਆ। ਆਓ ਦੂਸਰੇ ਨਾਲ ਦੇ ਕਮਰੇ ਦੀ ਵੀ ਗੱਲ ਕਰਦੇ ਹਾਂ, ਜਿੱਥੇ ਚੋਰਾਂ ਵੱਲੋਂ ਸ਼ਰੇਆਮ ਜਿਹੜੀ ਆ ਉਹ ਚੋਰੀ ਕੀਤੀ ਗਈ ਆ ਬਿਨਾਂ ਖੌਫ ਦੇ, ਬਿਨਾਂ ਡਰ ਦੇ। ਆਹ ਦੇਖੋ ਦੂਸਰਾ ਕਮਰੇ ਦੀ ਹਾਲਤ ਜਿਹੜੀ ਆ ਇਹ ਅਜਿਹੀ ਬਣੀ ਪਈ ਆ। ਆਹ ਦੇਖੋ ਉਹਨਾਂ ਨੇ ਤਕਰੀਬਨ ਸਾਰੀਆਂ ਅਲਮਾਰੀਆਂ ਦੀ ਜਿਹੜੀ ਖੋਲ੍ਹ ਖੋਲ੍ਹ ਕੇ ਤਲਾਸ਼ੀ ਕੀਤੀ ਆ ਔਰ ਇਸ ਤਰ੍ਹਾਂ ਸ਼ਰੇਆਮ ਜਿਹੜੀਆਂ ਦੇਖੋ ਜਿਹੜੀ ਗਰਿੱਲਾਂ ਨੇ ਲੋਹੇ ਦੀਆਂ ਤੋੜ ਕੇ ਤੇ ਮਗਰਲੇ ਪਾਸੇ ਤੋਂ ਐਂਟਰ ਹੋਏ ਨੇ। ਆਹ ਸਾਰੀਆਂ ਅਲਮਾਰੀਆਂ ਦੀ ਭੰਨ ਤੋੜ, ਸਮਾਨ ਦੀ ਜਿਹੜੀ ਆ ਜੋ ਵੀ ਖਿਲਰਿਆ ਪਿਆ, ਇਹ ਸਭ ਚੋਰਾਂ ਦੀ ਦੇਣ ਆ ਕਿ ਰਾਤ ਤਕਰੀਬਨ ਉਹਨਾਂ ਨੇ ਹੋ ਸਕਦਾ ਇਸ ਪ੍ਰੋਸੈਸ ਨੂੰ ਕਿੰਨਾ ਚਿਰ ਲਾਇਆ ਹੋਵੇ ਜਾਂ ਕਿਹੜੇ ਕੋਈ ਵਹੀਕਲ ਲੈ ਕੇ ਆਏ ਹੋਣ ਜਿਹਦੇ ਤੇ ਉਹਨਾਂ ਨੇ ਇਹ ਸਾਰਾ ਸਮਾਨ ਜਿਹੜਾ ਲੱਦ ਕੇ ਖੜਿਆ ਹੋਇਆ। ਇਸ ਕਮਰੇ ਦੇ ਵੀ ਤੁਹਾਨੂੰ ਪੱਖੇ ਦਿਖਾਉਂਦੇ ਹਾਂ। ਆਹ ਦੇਖੋ ਪੱਖੇ ਦੀਆਂ ਸਿਰਫ ਹੁੱਕਾਂ ਰਹਿ ਗਈਆਂ ਨੇ, ਬਾਕੀ ਤਕਰੀਬਨ ਸਾਰੇ ਜਿਹੜੇ ਕਮਰੇ ਦੇ ਵਿੱਚ ਪੱਖੇ ਆ, ਚਾਰ ਪੱਖੇ ਉਹਨਾਂ ਦੱਸਿਆ ਵੀ ਸਾਰੇ ਚੋਰੀ ਹੋ ਗਏ ਆ। ਮਿਡ ਡੇ ਮੀਲ ਦਾ ਵੀ ਜਿਹੜਾ ਅਨਾਜ ਸੀਗਾ ਤਕਰੀਬਨ 40 ਕਿਲੋ ਰਾਸ਼ਨ ਸੀਗਾ। ਇਸ ਤੋਂ ਇਲਾਵਾ ਬੱਚਿਆਂ ਦੇ ਖੇਡਣ ਵਾਲੇ ਖਿਡੌਣੇ ਨੇ, ਹੋਰ ਵੀ ਸਮਾਨ ਕਾਫੀ ਜਿਹੜਾ ਵਾ ਇਹ ਇੱਥੋਂ ਲੈ ਗਏ ਆ। ਔਰ ਇਸ ਦੀ ਜਿਹੜੀ ਸ਼ਿਕਾਇਤ ਕਰਨ ਦੇ ਬਾਵਜੂਦ ਉਹਨਾਂ ਕਿਹਾ ਕਿ ਅਜੇ ਤੱਕ ਕੋਈ ਅਸਰ ਨਹੀਂ ਹੋਇਆ, ਕੋਈ ਜਿਹੜਾ ਚੋਰ ਪੁਲਿਸ ਵੱਲੋਂ ਨਾ ਫੇਰਾ ਹੀ ਮਾਰਿਆ ਗਿਆ ਔਰ ਨਾ ਹੀ ਕੋਈ ਚੋਰ ਕਾਬੂ ਕੀਤਾ ਜਾ ਸਕਿਆ। ਇਸ ਸੰਬੰਧੀ ਅਸੀਂ ਅੱਜ ਸਕੂਲ ਦੇ ਵਿੱਚ ਪਹੁੰਚੇ ਹਾਂ। ਸਕੂਲ ਦੇ ਇੱਥੇ ਹੈੱਡਮਾਸਟਰ ਅਸ਼ੋਕ ਸਿੰਘ ਜੀ ਸਾਡੇ ਨਾਲ ਹਾਜ਼ਰ ਨੇ, ਉਹਨਾਂ ਕੋਲ ਸਾਰੀ ਜਾਣਕਾਰੀ ਹਾਸਲ ਕਰਾਂਗੇ ਵੀ ਇਹ ਕਿੰਨਵੀਂ ਵਾਰੀ ਜਿਹੜੀ ਵਾਰਦਾਤ ਹੋ ਚੁੱਕੀ ਆ ਔਰ ਇਸ ਸੰਬੰਧੀ ਜਿਹੜੀ ਹੁਣ ਤੱਕ ਕੀ ਕਾਰਵਾਈ ਪੁਲਿਸ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਜਾਂ ਕੋਈ ਪਿੰਡ ਵਾਸੀਆਂ ਵੱਲੋਂ ਕੀ ਕੀਤੀ ਗਈ। ਆਓ ਜੀ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਕੀ ਮਸਲਾ ਜੀ ਇਹ?
ਹਾਂਜੀ, ਸਤਿ ਸ਼੍ਰੀ ਅਕਾਲ ਸਰ। ਇਹ ਹੈ ਜੀ ਸਰਕਾਰੀ ਐਲੀਮੈਂਟਰੀ ਸਕੂਲ ਛਾਪਿਆਂਵਾਲੀ ਵਿਖੇ ਲਗਭਗ 5 ਦਿਨਾਂ 'ਚ 5 ਵਾਰੀ ਚੋਰੀ ਹੋ ਚੁੱਕੀ ਹੈ ਜੀ।
ਤੇ ਇਸ ਦੀ ਇਤਲਾਹ ਅਸੀਂ ਥਾਣਾ ਬਿਆਸ ਵੀ ਦੇ ਚੁੱਕੇ ਹਾਂ ਔਰ ਪਿੰਡ ਵਾਸੀ, ਜਿਸ ਤਰ੍ਹਾਂ ਸਾਡੇ ਸਰਪੰਚ ਸਾਹਿਬ ਨੇ, ਸਾਡੀ ਸਕੂਲ ਦੀ ਕਮੇਟੀ ਆ ਮੈਨੇਜਮੈਂਟ, ਉਹਨਾਂ ਨੂੰ ਵੀ ਦੱਸ ਚੁੱਕੇ ਹਾਂ ਤੇ ਪਿੰਡ ਦੇ ਮੋਹਤਬਰ ਬੰਦੇ ਵੀ ਆਏ ਨੇ, ਵੇਖਿਆ ਨੇ, ਪਰ ਚੋਰਾਂ ਨੂੰ ਕੋਈ ਵੀ ਠੱਲ ਨਹੀਂ ਪਈ। ਲਗਾਤਾਰ 25 ਦਿਨਾਂ 'ਚ ਪੰਜ ਵਾਰੀ ਚੋਰੀ ਹੋ ਚੁੱਕੀ ਹੈ, ਚੋਰੀ ਨਹੀਂ ਰੁਕ ਰਹੀ। ਜਿਸ ਤਰ੍ਹਾਂ ਸਭ ਤੋਂ ਪਹਿਲਾਂ ਆਏ ਆ, ਉਹ ਸਕੂਲ ਦਾ ਕਰਿਆਨਾ, ਮਿਡ ਡੇ ਮੀਲ ਦਾ ਅਨਾਜ ਔਰ ਪੱਖੇ ਲੈ ਕੇ ਲੈ ਗਏ ਆ। ਫਿਰ ਉਸ ਤੋਂ ਬਾਅਦ ਗਰਿੱਲਾਂ ਵਗੈਰਾ ਤੋੜ ਕੇ ਬਾਰੀਆਂ ਔਰ ਉਹ ਜੋ ਵੀ ਸਮਾਨ ਉਹਨਾਂ ਦੇ ਹੱਥ 'ਚ ਆਉਂਦਾ ਲੈ ਜਾਂਦੇ ਆ ਜੀ। ਹਾਂਜੀ, DVR ਵਗੈਰਾ ਕੈਮਰੇ ਦਾ ਔਰ ਕੈਮਰੇ ਵੀ ਲੈ ਗਏ ਨੇ ਤੇ ਇਹਨਾਂ ਨੂੰ ਚੋਰਾਂ ਨੂੰ ਨੱਥ ਪਾਉਣ ਲਈ ਪੁਲਿਸ ਵੱਲੋਂ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ ਜੀ।
ਦੇਖੋ ਜੀ, ਉਹ ਹੈੱਡਮਾਸਟਰ ਅਸ਼ੋਕ ਸਿੰਘ ਜੀ ਨੇ ਵੀ ਇਸ ਗੱਲ ਦਾ ਰੋਸ ਜਤਾਇਆ ਕਿ ਪੰਜਵੀਂ ਵਾਰ ਜਿਹੜੀ ਇਹ ਚੋਰੀ ਹੋ ਚੁੱਕੀ ਆ। ਬੜੀ ਵੱਡੀ ਗੱਲ ਹੈ ਕਿ ਛੋਟੇ ਛੋਟੇ ਬੱਚਿਆਂ ਲਈ ਸਰਕਾਰ ਵੱਲੋਂ ਇੱਕ ਮਿਡ ਡੇ ਮੀਲ ਜਿਹੜਾ ਭੇਜਿਆ ਜਾਂਦਾ, ਉਹਨਾਂ ਵਾਸਤੇ ਖਾਣਾ ਭੇਜਿਆ ਜਾਂਦਾ, ਲੇਕਿਨ ਉਹਨਾਂ ਨੂੰ ਮਿਡ ਡੇ ਮੀਲ ਜਿਹੜਾ ਉਹ ਵੀ ਉਹਨਾਂ ਵੱਲੋਂ ਚੋਰੀ ਕਰ ਲਿਆ ਗਿਆ। ਕੋਈ ਬਰਤਨ ਵਗੈਰਾ ਵੀ ਜਿਹੜੇ ਉਹਨਾਂ ਵੱਲੋਂ ਲਿਜਾਏ ਗਏ ਨੇ, ਪੱਖੇ ਲਿਜਾਏ ਗਏ ਨੇ। ਉਹਨਾਂ ਬੱਚੇ ਜਿਹੜੇ ਆ ਹੁਮਸ ਭਰੀ ਗਰਮੀ ਦੇ ਵਿੱਚ ਕਮਰਿਆਂ 'ਚ ਬੈਠ ਕੇ ਉਹ ਆਪਣੀ ਪੜ੍ਹਾਈ ਕਰ ਰਹੇ ਆ। ਉਹਨਾਂ ਵਾਸਤੇ ਕੋਈ ਸਰਕਾਰ ਨੂੰ ਇੰਤਜ਼ਾਮ ਕਰਨਾ ਚਾਹੀਦਾ ਔਰ ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਅਜਿਹੇ ਚੋਰਾਂ ਨੂੰ ਨੱਥ ਪਾਈ ਜਾਵੇ, ਤਾਂ ਜੋ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਕਰਨ ਵਾਲੇ ਅਜਿਹੇ ਚੋਰਾਂ ਨੂੰ ਬਿਲਕੁਲ ਬਖਸ਼ਣਾ ਨਹੀਂ ਚਾਹੀਦਾ। ਅਮਨ ਕਾਨੂੰਨ ਦੀ ਵਿਵਸਥਾ ਨੂੰ ਕਾਇਮ ਰੱਖਣ ਵਾਸਤੇ ਪੁਲਿਸ ਪ੍ਰਸ਼ਾਸਨ ਨੂੰ ਆਪਣੀ ਸਰਗਰਮੀਆਂ ਜਿਹੜੀਆਂ ਤੇਜ਼ ਕਰਨੀਆਂ ਚਾਹੀਦੀਆਂ, ਤਾਂ ਜੋ ਲੋਕ ਜਿਹੜੀਆਂ ਨਿੱਤ ਕੋਈ ਗੋਲੀ ਕਾਂਡ ਦੀਆਂ, ਚੋਰੀ ਦੀਆਂ, ਵਾਲੀਆਂ ਖੋਹਣ ਦੀਆਂ ਜਾਂ ਮੋਟਰਸਾਈਕਲ ਖੋਹਣ ਦੀਆਂ ਜਿਹੜੀਆਂ ਵਾਪਰ ਰਹੀਆਂ ਨੇ ਨਿੱਤ ਘਟਨਾਵਾਂ, ਇਹਨਾਂ ਨੂੰ ਠੱਲ ਪਾਈ ਜਾ ਸਕੇ। ਕੈਮਰਾਮੈਨ ਜੋਗੇਸ਼ ਦੇ ਨਾਲ ਰਕੇਸ਼ ਕੁਮਾਰ, PTC News, Baba Bakala ਸਾਹਿਬ।